ਮੁਹਿੰਮ ਥੱਲੇ ਚੱਲ ਰਿਹਾ। ਕੱਲਾ ਇੱਥੇ ਸਰਚ ਆਪਰੇਸ਼ਨ ਨਹੀਂ ਚੱਲ ਰਿਹਾ, ਸਾਡੇ ਚਾਰ ਥਾਂ ਤੇ ਨਾਕੇ ਚੱਲਦੇ ਨੇ। ਉੱਥੇ ਸਾਨੂੰ ਵੱਡੀ ਅ, ਸਫਲਤਾ ਸਾਨੂੰ ਪ੍ਰਾਪਤ ਹੋਈ ਹੈ। ਅਸੀਂ ਡਰੱਗਸ ਫੜੇ ਨੇ, ਡਰੱਗ ਸਮਗਲਰਸ ਫੜੇ ਨੇ, ਪੈਡਲਰਸ ਫੜੇ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ। ਉਸੇ ਤਰ੍ਹਾਂ ਹੀ ਜਿਹੜਾ ਰਾਮਨਗਰ ਬਸਤੀ ਹੈ, ਹੌਟਸਪੌਟ ਹੈ, ਇਹਦੇ ਤੇ ਜਿਹੜੇ ਬੰਦਿਆਂ ਤੇ ਹੈਬਚੁਅਲ ਅਫੈਂਡਰਸ ਨੇ, ਮਤਲਬ ਕਈ ਕਈ ਐਫ ਆਈ ਆਰਸ ਦਰਜ ਨੇ ਉਹਨਾਂ ਤੇ ਕਮਰਸ਼ੀਅਲ ਦੀਆਂ ਤੇ ਹੋਰ, ਉਹਨਾਂ ਨੂੰ ਪ੍ਰੋਪਰ ਪਿੰਨ ਪੁਆਇੰਟ ਕਰਕੇ ਉਹਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ ਹੈ। ਤੁਸੀਂ ਦੇਖਿਆ ਕਈਆਂ ਨੇ ਘਰ ਬੰਦ ਕਰ ਲਏ, ਬਟ ਪ੍ਰੋਪਰ ਘਰ ਖੁਲ੍ਹਾ ਕੇ ਉਸ ਚੀਜ਼ ਨੂੰ ਚੈੱਕ ਕੀਤਾ ਜਾ ਰਿਹਾ। ਇੱਕ ਦੋ ਘਰ ਇਹੋ ਜਿਹੇ ਨੇ, ਘਰ ਨੂੰ ਖੁੱਲ੍ਹਾ ਛੱਡ ਕੇ ਭੱਜ ਗਏ ਨੇ, ਉੱਥੇ ਵੀ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਜਾਊਗੀ। ਜਿਹੜੇ ਇੱਥੋਂ ਦੇ ਮੋਅੱਜ਼ਿਜ਼ ਬੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਪ੍ਰੋਪਰ ਸਰਚ, ਲਾਅ ਨੂੰ ਪ੍ਰੋਪਰ ਫੋਲੋ ਕਰਾਂਗੇ, ਪ੍ਰੋਪਰ ਸਰਚ ਕਰਾਂਗੇ ਔਰ ਜਿਹੜਾ ਬੰਦਾ ਲਾਅ ਨੂੰ ਆਪਣੇ ਹੱਥ 'ਚ ਲਏਗਾ ਜਾਂ ਈਜ਼ੀ ਮਨੀ ਕਮਾਉਣ ਲਈ ਸੁਸਾਇਟੀ 'ਚ ਡਰੱਗ ਨੂੰ ਫੈਲਾਏਗਾ ਔਰ ਇਸ ਕੋਹੜ ਨੂੰ ਵਿੱਚ ਵਧਾਏਗਾ, ਉਹਦੇ ਤੇ ਬਣਦੀ ਕਾਰਵਾਈ ਕਰਾਂਗੇ।
ਇੰਸੀਡੈਂਟ ਜਿਹੜੇ ਨਾਕੇ ਲਗਾਏ ਗਏ ਨੇ ਜਾਂ ਜਿਹੜੀ ਚੈਕਿੰਗ ਚੱਲ ਰਹੀ, ਕੁਝ ਬਰਾਮਦ ਕੀਤਾ ਗਿਆ?
ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸਰ, ਬਿਲਕੁਲ ਬਰਾਮਦਗੀਆਂ ਹੋਈਆਂ ਨੇ, ਐਫ ਆਈ ਆਰਸ ਹੋ ਰਹੀਆਂ ਨੇ ਔਰ ਅੱਜ ਤੁਹਾਨੂੰ ਅ, ਵਰਦੀ ਐਸਐਸਪੀ ਸਰਦਾਰ ਸਤ- ਸਰਤਾਜ ਸਿੰਘ ਚਹਿਲ ਵੱਲੋਂ ਤੁਹਾਨੂੰ ਸ਼ਾਮ ਨੂੰ ਬਕਾਇਦਾ ਪ੍ਰੈਸ ਨੋਟ ਵੀ ਜਾਏਗਾ ਕਿ ਕਿੰਨੀਆਂ ਐਫ ਆਈ ਆਰਸ ਹੋਈਆਂ, ਕਿੰਨੀ ਬਰਾਮਦਗੀ ਕੀਤੀ। ਚਾਰ ਸਾਡੇ ਉੱਥੇ ਚੱਲ ਰਹੇ ਨੇ ਜੀ, ਆ ਪੰਜਵਾਂ ਇਹ ਸਰਚ ਆਪਰੇਸ਼ਨ ਚੱਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ, ਇੱਕ ਗੱਡੀ ਰੋਕੀ ਗਈ ਹੈ ਜੀ, ਪ੍ਰੋਪਰ ਤੌਰ ਤੇ ਬੜੀ ਡੂੰਘਾਈ ਨਾਲ ਚੈਕਿੰਗ ਚੱਲ ਰਹੀ।
ਦੇਖੋ ਜੀ, ਉਹ ਜਿਹੜੀ ਗੱਡੀ 'ਚ ਲੇਡੀ ਤੇ ਬੰਦਾ ਸੀਗੇ, ਉਹਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ। ਉਹ ਹੈਬਚੁਅਲ ਅਫੈਂਡਰਸ ਨੇ ਕਈ ਚੀਜ਼ਾਂ ਦੇ। ਉਹ ਵੀ ਸਾਡੇ ਜਿਹੜੀ ਪਬਲਿਕ ਦੁਆਰਾ ਇੱਕ ਇਨਫੋਰਮੇਸ਼ਨ ਜਨਰੇਟ ਹੋ ਰਹੀ ਹੈ ਸਾਨੂੰ, ਜਿਹੜੀ ਪਬਲਿਕ ਦੁਆਰਾ ਪਿੰਨ ਪੁਆਇੰਟ ਹੋ ਰਿਹਾ ਵੀ ਸਾਡੇ ਏਰੀਆ 'ਚ ਆਹ ਵੇਚਦਾ, ਉਹਨੂੰ ਸਾਰਿਆਂ ਨੂੰ ਕੋਲੈਬੋਰੇਟ ਕਰਕੇ ਉਹਨਾਂ ਬੰਦਿਆਂ ਦਾ ਪ੍ਰੀਵੀਅਸ ਰਿਕਾਰਡ ਦੇਖਦੇ ਹੋਏ proper pin point sir search ਹੋਏਗੀ। ਪਿੰਨ ਪੁਆਇੰਟ ਸਾਰਿਆਂ ਦੀ ਅ, ਅ, ਜਿਹੜੀ ਆਪਾਂ ਕਹਿੰਦੇ ਆ ਚਾਹੇ ਪਰਸਨਲ ਸਰਚ ਹੈ, ਸਾਰਾ ਚੀਜ਼ਾਂ ਕੀਤੀਆਂ ਜਾਣਗੀਆਂ। ਹੁਣ ਉਹਨਾਂ ਤੇ ਐਫ ਆਈ ਆਰ ਦਰਜ ਨੇ, ਪੁਲਿਸ ਪਾਰਟੀ ਰੇਡ ਤੇ ਆਈ ਹੈ ਔਰ ਉਹ ਗੱਡੀ ਭਜਾ ਕੇ ਲੈ ਕੇ ਜਾਣ ਔਰ ਉਹਨਾਂ ਤੇ ਫਿਰ ਕਿਉਂ ਨਹੀਂ ਕਾਰਵਾਈ ਹੋਈ? ਬਣਦੀ ਕਾਰਵਾਈ ਵੀ ਹੋਏਗੀ ਔਰ ਪ੍ਰੋਪਰ ਸਰਚ ਵੀ ਹੋਊਗੀ। ਜੇ ਕੋਈ ਚੀਜ਼ ਮਿਲੇ ਉਹਨਾਂ ਕੋਲੋਂ, ਐਫ ਆਈ ਆਰ ਵੀ ਦਾਂਗੇ।
ਇਸ ਮੁਹਿੰਮ ਰਾਹੀਂ ਕਿੰਨਾ ਕੁ ਫਰਕ ਲੱਗਦਾ?
ਤਾਂ ਫਰਕ ਲੋਕਾਂ 'ਚ ਕੌਨਫੀਡੈਂਸ ਬਿਲਡ ਹੁੰਦਾ ਜੀ। ਲੋਕ ਆਪ ਮੁਹਾਰੇ ਆਪ ਉੱਠ ਕੇ ਇੱਕ ਲੋਕ ਲਹਿਰ ਬਣ ਗਈ ਹੈ। ਉਹ ਲੋਕ ਲਹਿਰ, ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬੀਆਂ ਨੇ ਬੜੇ ਬੜੇ ਇਹਦੋਂ ਪਹਿਲਾਂ ਵੀ ਤਸੀਹੇ ਝੱਲੇ ਨੇ, ਬਹੁਤ ਚੀਜ਼ਾਂ ਫੇਸ ਕੀਤੀਆਂ ਨੇ। ਹਰ ਵਾਰੀ ਇੱਕ ਲੋਕ ਲਹਿਰ 'ਚ ਉੱਠ ਕੇ ਭਾਈਚਾਰੇ ਨੂੰ ਔਰ ਜੋ ਇੱਕ ਦੂਜੇ ਨਾਲ ਸਾਂਝਾ ਭਾਈਚਾਰੇ ਦਾ ਪਲੇਟਫਾਰਮ ਹੈ, ਹਮੇਸ਼ਾ ਪੰਜਾਬ ਉੱਭਰ ਕੇ ਉਹਦੇ ਤੇ ਆਉਂਦਾ ਰਿਹਾ, ਉਹਦੇ ਤੇ ਖਰਾ ਉਤਰਿਆ। ਔਰ ਮੈਨੂੰ ਹੁਣ ਵੀ ਪੂਰੀ ਉਮੀਦ ਹੈ ਕਿ ਲੋਕ ਇਸ ਸਾਰੀਆਂ ਕਾਰਵਾਈਆਂ ਤੋਂ ਖੁਸ਼ ਨੇ, ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਔਰ ਅਸੀਂ ਵਚਨਬੱਧ ਹਾਂ ਲੋਕਾਂ ਦੀ ਲਈ ਡਿਊਟੀ ਕਰਨ ਲਈ। ਠੀਕ ਠੀਕ।